ਨਾਲ ਬਿਲਕੁਲ ਨਹੀਂ ਚੱਲਣ ਨੂੰ ਜੀ ਕਰਦਾ ਜਿਹੜੇ ਬਿਲਕੁਲ ਨਾਨ ਸੀਰੀਅਸ ਹੋਣ। ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ ਕਾਂਗਰਸ ਦਾ। ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ।
ਸਾਬਕਾ ਮੰਤਰੀ Bharat Bhushan Ashu ਗੁੱਸੇ ਦੇ ਵਿੱਚ ਲਾਲ ਪੀਲੇ ਹੋਏ ਅਨੁਸ਼ਾਸਨ ਦਾ ਇਹ ਪਾਠ ਆਪਣੇ ਹੀ ਕਾਂਗਰਸੀ ਲੀਡਰਾਂ ਅਤੇ ਵਰਕਰਾਂ ਨੂੰ ਪੜ੍ਹਾ ਰਹੇ ਨੇ। ਮੌਕਾ ਸੀ ਇੱਕ ਨਿੱਜੀ ਹੋਟਲ 'ਚ ਲੁਧਿਆਣਾ ਕਾਂਗਰਸ ਲੀਡਰਸ਼ਿਪ ਵੱਲੋਂ ਕੀਤੀ ਜਾ ਰਹੀ ਵਿਚਾਰ ਚਰਚਾ ਦਾ, ਕਿਉਂਕਿ ਪਿਛਲੇ ਦਿਨੀ ਰਵਨੀਤ ਬਿੱਟੂ ਅਤੇ ਆਸ਼ੂ ਸਣੇ ਸੱਠ ਦੇ ਕਰੀਬ ਲੋਕਾਂ ਤੇ ਨਗਰ ਨਿਗਮ ਲੁਧਿਆਣਾ ਦੇ ਕੰਮ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਤਹਿਤ ਕੇਸ ਦਰਜ ਹੋਇਆ ਸੀ। ਨਤੀਜਾ ਅਗਲੀ ਰਣਨੀਤੀ ਨੂੰ ਲੈ ਕੇ ਕਾਂਗਰਸੀਆਂ ਨੇ ਸਿਰ ਜੋੜੇ ਸਨ, ਪਰ ਸਾਹਮਣੇ ਬੈਠੇ Bharat Bhushan Ashu ਨੂੰ ਜਿਵੇਂ ਹੀ ਲੱਗਿਆ ਕਿ ਉਹਨਾਂ ਦੇ ਵਰਕਰ ਅਤੇ ਲੀਡਰ ਸੀਨੀਅਰ ਲੀਡਰਸ਼ਿਪ ਨੂੰ ਸੁਣਨ ਦੀ ਬਜਾਏ ਆਪਣੇ ਆਪ ਵਿੱਚ ਹੀ ਮਸਤ ਨੇ, ਤਾਂ ਸਾਬਕਾ ਮੰਤਰੀ ਭੜਕ ਗਏ।
ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ, ਨਹੀਂ ਆਉਂਦਾ ਕਿ ਕਿਸ ਤਰੀਕੇ ਡਿਸਪਲਿਨ 'ਚ ਰਹਿਣਾ ਹੈ।
ਵਰਕਰਾਂ ਦੇ ਨਾਲ, ਕਿਉਂਕਿ ਉਹ ਥੋੜਾ ਜਿਹਾ, ਕਿਉਂਕਿ ਉਹ ਜਿਹੜੇ ਇਨਡਿਸਪਲਿਨ ਥੋੜਾ ਉਹਨਾਂ ਨੂੰ ਲੱਗਿਆ ਵੀ ਪਾਰਟੀ ਦਾ ਜਿਹੜਾ ਇਹ ਉਹ, ਕਿਉਂਕਿ ਇਸ ਇਸ ਔਖੇਪਣ ਚੋਂ ਪਾਰਟੀ ਲੰਘ ਰਹੀ ਆ, ਉਹ ਇਹ ਵਰਕਰਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਆ ਜਿਹੜਾ ਉਹ ਹਰ ਗੱਲ ਆ ਜਿਹੜੀ, ਕਿਉਂਕਿ ਜਦੋਂ ਵੀ ਕੋਈ ਉਹਨਾਂ ਦੇ ਨਾਲ ਦਾ ਬੋਲਦਾ ਸਾਥੀ ਵੀ ਉਹਨਾਂ ਨੂੰ ਧਿਆਨ ਨਾਲ ਸੁਣੋ, ਤੇ ਇਸ ਕਰਕੇ ਡਿਸਪਲਿਨ ਬਹੁਤ ਜ਼ਰੂਰੀ ਆ। ਉਹ ਕਈ ਵਾਰ ਡਿਸਪਲਿਨ ਲਈ ਸਖਤੀ ਕਰਨੀ ਵੀ ਪੈਂਦੀ ਆ, ਤੇ ਇਸ ਕਰਕੇ ਉਹ ਆਸ਼ੂ ਜੀ ਨੇ ਅੱਜ ਇਹ ਸਖਤੀ ਕੀਤੀ ਆ। ਅਗਲੀ ਮੀਟਿੰਗਾਂ 'ਚ ਵਰਕਰ ਨੂੰ ਹੋਰ ਸੱਜੇ ਢੰਗ ਨਾਲ ਜਿਹੜਾ ਇਹ ਉਹ ਹੋਰ ਗੱਲ ਜਿਹੜੀ ਹੈ ਇੱਕ ਦੂਜੇ ਦੀ ਸੁਣੂ, ਕਿਉਂਕਿ ਲੀਡਰ ਤਾਂ ਨਹੀਂ ਬੋਲ ਰਹੇ ਸੀ, ਬੋਲ ਤਾਂ ਵਰਕਰ ਹੀ ਰਿਹਾ ਸੀ। ਤੇ ਉਹਨਾਂ ਨੂੰ ਇਹ ਲੱਗਿਆ ਵੀ ਵਰਕਰ, ਇੱਕ ਦੋ ਵਾਰ ਉਹਨਾਂ ਨੇ ਕਿਹਾ ਵਰਕਰ ਨੂੰ ਵੀ ਤੁਸੀਂ ਯਾਰ ਜੇ ਉਹ ਬੋਲ ਰਿਹਾ, ਕੋਈ ਸੁਝਾਅ ਦੇ ਰਿਹਾ, ਇਸੇ ਲਈ ਸੱਦੇ ਆ ਨਾ, ਤੇ ਉਹਨਾਂ ਦੀ ਗੱਲ ਸੁਣ ਲਓ। ਜੇ ਤੁਸੀਂ ਗੱਲ ਨਹੀਂ ਸੁਣਨੀ ਫਿਰ ਆਪਾਂ ਮੀਟਿੰਗ ਕਿਉਂ? ਗੱਲ ਨਹੀਂ, ਨਾਰਾਜ਼ਗੀ ਤਾਂ ਕਾਹਦੀ ਹੁੰਦੀ ਆ? ਤੁਸੀਂ ਤੁਸੀਂ ਵੀ ਆਸ਼ੂ ਜੀ ਨੂੰ ਜਾਣਦੇ ਹੋ, ਅਸੀਂ ਵੀ ਆਸ਼ੂ ਨੂੰ ਜਾਣਦੇ ਹਾਂ, ਤੇ ਇਸ ਕਰਕੇ ਉਹਨਾਂ ਦੇ ਬਗੈਰ ਜਿਹੜਾ ਇਹ ਪਾਰਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਪਰਚਾ ਉਹਨਾਂ ਤੇ ਵੀ ਹੋਇਆ, ਸੱਤ ਮਹੀਨੇ ਪਹਿਲਾਂ ਉਹ ਵੀ ਜੇਲ੍ਹ ਚ ਲਾ ਕੇ ਆਏ ਆ। ਉਹ ਤਕਲੀਫ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਆ ਵੀ ਜੇ ਸਾਡੇ ਤੇ ਇੰਨਾ ਕੁਝ ਹੋਇਆ, ਤਸ਼ੱਦਦ ਹੋਇਆ ਯਾਰ, ਤੇ ਸਾਡੀ ਗੱਲ ਆ ਜਿਹੜੀ ਉਹਨੂੰ ਆ ਕੇ ਜਦੋਂ ਆਪਾਂ ਆਈ ਗਏ, ਟਾਈਮ ਕੱਢ ਕੇ ਇੱਕ ਤਾਂ ਆਏ ਆ, ਤੇ ਉਹ ਗੱਲਾਂ ਨੂੰ ਆਪਾਂ ਧਿਆਨ ਨਾਲ ਸੁਣ ਲਈਏ।